ਕਿ ਰਾਈਜ਼ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਮੰਤਰੀ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਸਾਡੇ ਲਿੰਕ ਰੋਡ ਤੇ ਪਹਿਲੇ ਵਾਰੀ PRTC ਦੀਆਂ ਬੱਸਾਂ ਚੱਲਣ ਲੱਗੀਆਂ ਨੇ। ਇਸ ਕਰਕੇ ਇਹ ਕੁਐਸਚਨ ਰਾਈਜ਼ ਹੋਇਆ, ਜਦੋਂ PRTC ਮੈਨੂੰ ਡਰਾਈਵਰ ਮਿਲੇ ਜਾਂ ਸਰਕਾਰੀ ਸਕੂਲ ਜਾਂ ਹੋਰ ਸਕੂਲਾਂ ਦੇ ਜਿਹੜੇ ਲੱਗੀਆਂ ਹੋਈਆਂ ਨੇ ਬੱਸਾਂ, ਉਹਨਾਂ ਡਰਾਈਵਰ ਮਿਲੇ, ਤਾਂ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਕ੍ਰਾਸ ਕਰਦੇ ਹਾਂ, ਸਾਨੂੰ ਤੇਜ਼ੀ ਹੁੰਦੀ ਥੋੜ੍ਹੀ ਜਿਹੀ ਗਾਹਾਂ ਚੱਕਣ ਦੀ, ਤਾਂ ਤੋਂ ਕ੍ਰਾਸ ਨਹੀਂ ਹੁੰਦਾ। ਲੋਕਾਂ ਨੇ ਸੜਕਾਂ ਵੱਢ ਵੱਢ ਲਈਆਂ, ਸੜਕਾਂ ਦੇ ਬਿਲਕੁਲ ਨਾਲ ਲਾ ਲਈਆਂ, ਘਟ ਗਿਆ ਉਹਨਾਂ ਦਾ ਜਿਹੜਾ ਵਿਚਾਲਾ ਸਪੇਸ ਸੀਗਾ। ਸੋ ਮੈਂ ਇਹੀ ਕਰਕੇ ਬੇਨਤੀ ਕੀਤੀ ਸੀ ਕਿ ਜੇਕਰ ਇਹ ਆਪਾਂ ਡੀਸੀ ਸਾਹਿਬ ਨੂੰ ਸਖਤ ਹਦਾਇਤ ਕਰੀ, ਸਾਰੇ ਡੀਸੀ ਨੂੰ, ਸਾਰੇ ਪੰਜਾਬ ਦੀ ਮਸਲਾ ਹੋਊਗਾ ਇਹ, ਕਿ ਉਹ ਸੜਕਾਂ ਦੇ ਬਰਮ ਛੱਡ ਦੇਣਗੇ, ਯਾਰ ਕੋਈ ਫਰਕ ਨਹੀਂ ਪੈਂਦਾ ਜੇ ਘੱਟ ਉਹਨਾਂ ਨੂੰ ਕੋਈ 2 ਕਿਲੋ ਘੱਟ ਕਣਕ ਹੋ ਜੂ ਜਾਂ ਜੀਰੀ ਹੋ ਜੂਗੀ। ਸੋ ਇਹ ਬੇਨਤੀ ਮੈਂ ਕੀਤੀ ਹੈ। ਮੈਨੂੰ ਆਸ ਹੈ ਕਿ ਇਸ ਥੋੜ੍ਹੀ ਸਖਤੀ ਦੇ ਨਾਲ ਇਹ ਗੱਲ ਕਰਕੇ ਆਪਾਂ ਇਹਦਾ ਫਾਇਦਾ ਉਠਾਈਏ। ਆਮ ਤੌਰ ਤੇ ਸਾਡੀ ਇੱਕ ਬੱਸ ਸੀਗੀ, ਹਸਨਪੁਰ ਤੋਂ ਆ ਰਹੀ ਸੀ ਮਾਨਸਾ ਤੋਂ, ਜਦੋਂ ਕ੍ਰਾਸ ਕਰਨ ਲੱਗੀ ਬੱਚਿਆਂ ਵਾਲੀ, ਉਹ ਟੇਢੀ ਹੋ ਗਈ। ਜੇ ਤਾਂ ਉਲਟ ਜਾਂਦੀ ਫਿਰ ਨੁਕਸਾਨ ਵੱਧ ਹੁੰਦਾ, ਕ੍ਰਾਸ ਹੁੰਦੀ ਨਹੀਂ ਸੀ। ਸੋ ਇਸ ਕਰਕੇ ਉਹ ਉੱਥੋਂ ਮਸਲਾ ਰਾਈਜ਼ ਹੋਇਆ। ਸਰ, ਮੈਂ ਸਮਝਦਾ ਕਿ ਇਹ ਮਸਲਾ ਜਲਦੀ ਜੇ ਆਪਾਂ ਹੱਲ ਕਰ ਦਈਏ, ਲੋਕ ਬੜੇ ਖੁਸ਼ ਹੋਣਗੇ। ਧੰਨਵਾਦ ਸਰ।
Thank you.
Sir, ਕਿ ਰਾਈਜ਼ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਮੰਤਰੀ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਸਾਡੇ ਲਿੰਕ ਰੋਡ ਤੇ ਪਹਿਲੇ ਵਾਰੀ PRTC ਦੀਆਂ ਬੱਸਾਂ ਚੱਲਣ ਲੱਗੀਆਂ ਨੇ। ਇਸ ਕਰਕੇ ਇਹ ਕੁਐਸਚਨ ਰਾਈਜ਼ ਹੋਇਆ, ਜਦੋਂ PRTC ਮੈਨੂੰ ਡਰਾਈਵਰ ਮਿਲੇ ਜਾਂ ਸਰਕਾਰੀ ਸਕੂਲ ਜਾਂ ਹੋਰ ਸਕੂਲਾਂ ਦੇ ਜਿਹੜੇ ਲੱਗੀਆਂ ਹੋਈਆਂ ਨੇ ਬੱਸਾਂ, ਉਹਨਾਂ ਡਰਾਈਵਰ ਮਿਲੇ, ਤਾਂ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਕ੍ਰਾਸ ਕਰਦੇ ਹਾਂ, ਸਾਨੂੰ ਤੇਜ਼ੀ ਹੁੰਦੀ ਥੋੜ੍ਹੀ ਜਿਹੀ ਗਾਹਾਂ ਚੱਕਣ ਦੀ, ਤਾਂ ਤੋਂ ਕ੍ਰਾਸ ਨਹੀਂ ਹੁੰਦਾ। ਲੋਕਾਂ ਨੇ ਸੜਕਾਂ ਵੱਢ ਵੱਢ ਲਈਆਂ, ਸੜਕਾਂ ਦੇ ਬਿਲਕੁਲ ਨਾਲ ਲਾ ਲਈਆਂ, ਘਟ ਗਿਆ ਉਹਨਾਂ ਦਾ ਜਿਹੜਾ ਵਿਚਾਲਾ ਸਪੇਸ ਸੀਗਾ। ਸੋ ਮੈਂ ਇਹੀ ਕਰਕੇ ਬੇਨਤੀ ਕੀਤੀ ਸੀ ਕਿ ਜੇਕਰ ਇਹ ਆਪਾਂ ਡੀਸੀ ਸਾਹਿਬ ਨੂੰ ਸਖਤ ਹਦਾਇਤ ਕਰੀ, ਸਾਰੇ ਡੀਸੀ ਨੂੰ, ਸਾਰੇ ਪੰਜਾਬ ਦੀ ਮਸਲਾ ਹੋਊਗਾ ਇਹ, ਕਿ ਉਹ ਸੜਕਾਂ ਦੇ ਬਰਮ ਛੱਡ ਦੇਣਗੇ, ਯਾਰ ਕੋਈ ਫਰਕ ਨਹੀਂ ਪੈਂਦਾ ਜੇ ਘੱਟ ਉਹਨਾਂ ਨੂੰ ਕੋਈ 2 ਕਿਲੋ ਘੱਟ ਕਣਕ ਹੋ ਜੂ ਜਾਂ ਜੀਰੀ ਹੋ ਜੂਗੀ। ਸੋ ਇਹ ਬੇਨਤੀ ਮੈਂ ਕੀਤੀ ਹੈ। ਮੈਨੂੰ ਆਸ ਹੈ ਕਿ ਇਸ ਥੋੜ੍ਹੀ ਸਖਤੀ ਦੇ ਨਾਲ ਇਹ ਗੱਲ ਕਰਕੇ ਆਪਾਂ ਇਹਦਾ ਫਾਇਦਾ ਉਠਾਈਏ। ਆਮ ਤੌਰ ਤੇ ਸਾਡੀ ਇੱਕ ਬੱਸ ਸੀਗੀ, ਹਸਨਪੁਰ ਤੋਂ ਆ ਰਹੀ ਸੀ ਮਾਨਸਾ ਤੋਂ, ਜਦੋਂ ਕ੍ਰਾਸ ਕਰਨ ਲੱਗੀ ਬੱਚਿਆਂ ਵਾਲੀ, ਉਹ ਟੇਢੀ ਹੋ ਗਈ। ਜੇ ਤਾਂ ਉਲਟ ਜਾਂਦੀ ਫਿਰ ਨੁਕਸਾਨ ਵੱਧ ਹੁੰਦਾ, ਕ੍ਰਾਸ ਹੁੰਦੀ ਨਹੀਂ ਸੀ। ਸੋ ਇਸ ਕਰਕੇ ਉਹ ਉੱਥੋਂ ਮਸਲਾ ਰਾਈਜ਼ ਹੋਇਆ। ਸਰ, ਮੈਂ ਸਮਝਦਾ ਕਿ ਇਹ ਮਸਲਾ ਜਲਦੀ ਜੇ ਆਪਾਂ ਹੱਲ ਕਰ ਦਈਏ, ਲੋਕ ਬੜੇ ਖੁਸ਼ ਹੋਣਗੇ। ਧੰਨਵਾਦ ਸਰ।
Thank you.
Sir, ਕਿ ਰਾਈਜ਼ ਹੋਇਆ, ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਮੰਤਰੀ ਸਾਹਿਬ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਕਿ ਸਾਡੀ ਸਰਕਾਰ ਆਉਣ ਤੋਂ ਬਾਅਦ ਸਾਡੇ ਲਿੰਕ ਰੋਡ ਤੇ ਪਹਿਲੇ ਵਾਰੀ PRTC ਦੀਆਂ ਬੱਸਾਂ ਚੱਲਣ ਲੱਗੀਆਂ ਨੇ। ਇਸ ਕਰਕੇ ਇਹ ਕੁਐਸਚਨ ਰਾਈਜ਼ ਹੋਇਆ, ਜਦੋਂ PRTC ਮੈਨੂੰ ਡਰਾਈਵਰ ਮਿਲੇ ਜਾਂ ਸਰਕਾਰੀ ਸਕੂਲ ਜਾਂ ਹੋਰ ਸਕੂਲਾਂ ਦੇ ਜਿਹੜੇ ਲੱਗੀਆਂ ਹੋਈਆਂ ਨੇ ਬੱਸਾਂ, ਉਹਨਾਂ ਡਰਾਈਵਰ ਮਿਲੇ, ਤਾਂ ਉਹਨਾਂ ਨੇ ਕਿਹਾ ਵੀ ਜਦੋਂ ਅਸੀਂ ਕ੍ਰਾਸ ਕਰਦੇ ਹਾਂ, ਸਾਨੂੰ ਤੇਜ਼ੀ ਹੁੰਦੀ ਥੋੜ੍ਹੀ ਜਿਹੀ ਗਾਹਾਂ ਚੱਕਣ ਦੀ, ਤਾਂ ਤੋਂ ਕ੍ਰਾਸ ਨਹੀਂ ਹੁੰਦਾ। ਲੋਕਾਂ ਨੇ ਸੜਕਾਂ ਵੱਢ ਵੱਢ ਲਈਆਂ, ਸੜਕਾਂ ਦੇ ਬਿਲਕੁਲ ਨਾਲ ਲਾ ਲਈਆਂ, ਘਟ ਗਿਆ ਉਹਨਾਂ ਦਾ ਜਿਹੜਾ ਵਿਚਾਲਾ ਸਪੇਸ ਸੀਗਾ। ਸੋ ਮੈਂ ਇਹੀ ਕਰਕੇ ਬੇਨਤੀ ਕੀਤੀ ਸੀ ਕਿ ਜੇਕਰ ਇਹ ਆਪਾਂ ਡੀਸੀ ਸਾਹਿਬ ਨੂੰ ਸਖਤ ਹਦਾਇਤ ਕਰੀ, ਸਾਰੇ ਡੀਸੀ ਨੂੰ, ਸਾਰੇ ਪੰਜਾਬ ਦੀ ਮਸਲਾ ਹੋਊਗਾ ਇਹ, ਕਿ ਉਹ ਸੜਕਾਂ ਦੇ ਬਰਮ ਛੱਡ ਦੇਣਗੇ, ਯਾਰ ਕੋਈ ਫਰਕ ਨਹੀਂ ਪੈਂਦਾ ਜੇ ਘੱਟ ਉਹਨਾਂ ਨੂੰ ਕੋਈ 2 ਕਿਲੋ ਘੱਟ ਕਣਕ ਹੋ ਜੂ ਜਾਂ ਜੀਰੀ ਹੋ ਜੂਗੀ। ਸੋ ਇਹ ਬੇਨਤੀ ਮੈਂ ਕੀਤੀ ਹੈ। ਮੈਨੂੰ ਆਸ ਹੈ ਕਿ ਇਸ ਥੋੜ੍ਹੀ ਸਖਤੀ ਦੇ ਨਾਲ ਇਹ ਗੱਲ ਕਰਕੇ ਆਪਾਂ ਇਹਦਾ ਫਾਇਦਾ ਉਠਾਈਏ। ਆਮ ਤੌਰ ਤੇ ਸਾਡੀ ਇੱਕ ਬੱਸ ਸੀਗੀ, ਹਸਨਪੁਰ ਤੋਂ ਆ ਰਹੀ ਸੀ ਮਾਨਸਾ ਤੋਂ, ਜਦੋਂ ਕ੍ਰਾਸ ਕਰਨ ਲੱਗੀ ਬੱਚਿਆਂ ਵਾਲੀ, ਉਹ ਟੇਢੀ ਹੋ ਗਈ। ਜੇ ਤਾਂ ਉਲਟ ਜਾਂਦੀ ਫਿਰ ਨੁਕਸਾਨ ਵੱਧ ਹੁੰਦਾ, ਕ੍ਰਾਸ ਹੁੰਦੀ ਨਹੀਂ ਸੀ। ਸੋ ਇਸ ਕਰਕੇ ਉਹ ਉੱਥੋਂ ਮਸਲਾ ਰਾਈਜ਼ ਹੋਇਆ। ਸਰ, ਮੈਂ ਸਮਝਦਾ ਕਿ ਇਹ ਮਸਲਾ ਜਲਦੀ ਜੇ ਆਪਾਂ ਹੱਲ ਕਰ ਦਈਏ, ਲੋਕ ਬੜੇ ਖੁਸ਼ ਹੋਣਗੇ। ਧੰਨਵਾਦ ਸਰ।
Thank you.